ਠੀਕ ਹੈ ਕੱਲ੍ਹ ਨੂੰ ਲਿਖਿਆ ਕੇ ਭਾਈ ਤੁਸੀਂ ਉਹ ਕਰ ਲਿਓ
ਵਧੀਆ ਬਣਾਓ ਸਾਰਿਆਂ ਦੇ ਕਿਹੜੇ ਕਿਹੜੇ
ਹਾਂ।
ਠੀਕ ਹੈ ਇਹਨਾਂ ਦੀ ਰਿਪੋਰਟ ਹੈ ਇਹ ਲਿਖਿਆ ਕੇ ਦਿਓ
ਪਰ ਤੁਹਾਨੂੰ ਵੀਰੇ ਪਹਿਲਾਂ ਪੰਚਾਇਤ ਨੂੰ ਦੱਸਣਾ ਪਊਗਾ ਵੀ ਭਾਈ ਆਹ ਬੰਦੇ ਨੇ ਆਹ ਗਲਤੀ ਕਰੀ ਹੈਗੀ ਪਹਿਲੀ
ਹਾਂ।
ਐਵੇਂ ਇਹ ਨਹੀਂ ਹੈਗਾ ਵੀ ਤੁਸੀਂ ਆਪ ਦੇ ਤੂੰ ਮੈਂ ਮੈਂ
ਉੱਥੇ ਟਾਈਮ ਤੇ ਨਹੀਂ ਨਿਬੇੜਨਾ ਭਾਈ ਕਰਕੇ ਹਨਾ
ਨਹੀਂ ਖੜ ਜਾ ਤੂੰ ਮੈਂ ਕਰਕੇ ਵੀ ਦੇਖ ਲੈ ਤੁਸੀਂ ਨੇ ਤਾਂ ਹੀ ਆ ਬੈਠੇ ਆ।
ਕੀ ਫਾਇਦਾ
ਜੇ ਸਿਆਣੇ ਬੰਦੇ ਨੇ ਕੰਨ ਦੀ ਗੱਲ ਪਾਈ ਹੁੰਦੀ ਆਲਾ ਉਹਨੂੰ ਕਹਿੰਦਾ ਵੀ ਤੂੰ ਕਿਉਂ ਕਹਿੰਦਾ ਜਾਂ ਤੈਨੂੰ ਕਹਿੰਦੇ ਵੀ ਯਾਰ
ਕੀ ਫਾਇਦਾ? ਅਸੀਂ ਤਾਂ ਦੇਖ ਤੈਨੂੰ ਵੀ ਕਹਿੰਦੇ ਇਹਨੂੰ ਵੀ ਕਹਿੰਦੇ ਵੀ ਨਾ ਭਾਈ
ਪਰਿਵਾਰ ਹੈ, ਕੋਈ
ਬਾਹਰ ਨਹੀਂ ਹੈਗਾ
ਸਾਡੇ ਮਹੱਲੇ ਦਾ ਮਾਮਲਾ ਹੈ।
ਮਾਮਲਾ
ਜੇ ਤੁਸੀਂ ਲੜੋਗੇ ਤਾਂ ਬੇੜਾ ਫਟੂਗਾ ਦੋ ਉਹਦੇ ਕਹਿਣਗੇ ਦੋ ਉਹਨੂੰ ਕਹਿਣਗੇ ਹੈ
ਹਾਂ।
ਨਹੀਂ ਅਸੀਂ ਤਾਂ ਯਾਰ ਚਾਹੁੰਦੇ ਨਹੀਂ ਅਸੀਂ ਤਾਂ ਕਹਿੰਦੇ ਵੀ ਥਾਣੇ ਨਹੀਂ ਕਿਉਂ ਗਏ
ਅਸੀਂ ਤਾਂ ਆਪ ਉਹ ਕਰ ਰਹੇ ਹਾਂ ਵੀ ਚਲੋ
ਚਲੋ ਹੋ ਗਿਆ
ਥਾਣੇ ਅਸੀਂ ਮੋੜ ਕੇ ਲਿਆਏ ਕੱਲ ਵੀ ਪਹਿਲਾਂ ਸਾਨੂੰ ਪਤਾ ਲੱਗੇ ਵੀ ਕੀ ਗੱਲ ਬਾਤ ਹੈ
ਹਾਂ ਯਾਰ
ਉੱਥੇ ਸਮਝੌਤੇ ਹੀ ਉੱਥੇ ਵੀ ਪੰਚਾਇਤ
ਜਿਹੜੇ ਸਿਆਣੇ ਬੰਦੇ ਬੈਠੇ ਨੇ ਆਪੇ
ਕੱਲ ਨੂੰ ਕੁੜੀ ਜਾਂਦੇ ਗੱਲਬਾਤ ਕਰਨਗੇ ਇਹ ਕੋਈ ਵੀ ਕੰਮ ਉਹ ਆ ਕੇ ਚਾਰ ਬੰਦਿਆਂ ਨੂੰ ਉਹਦਾ ਸੁਣ ਮੇਰੀ ਗੱਲ
ਉਹਦਾ ਮੈਟਰ ਨਹੀਂ ਉਹਦਾ ਮੈਟਰ ਨਹੀਂ
ਇੱਕ ਦੂਜੇ ਨੂੰ ਦੇਖੋ ਉਹ ਨਹੀਂ ਕਰਨਾ
ਵਿੱਕੀ ਮੇਰੀ ਸੁਣ ਧਿਆਨ ਜੇ ਤੈਨੂੰ ਕੱਲ ਨੂੰ ਕੋਈ ਸ਼ੱਕ ਲੱਗੂ ਕਿਸੇ ਤਰ੍ਹਾਂ ਦਾ ਵੀ ਦੇਖੋ ਵਾਧਾ ਨਹੀਂ ਵਧਾਉਣਾ ਤੂੰ ਕਾਲੇ ਬਾਬੇ ਨੂੰ ਕਹਿ, ਬਾਬਾ ਸਾਹਿਬ ਆਪੇ ਦੱਸੂਗਾ।
ਠੀਕ ਹੈ ਜੀ।
ਇਸੇ ਤਰ੍ਹਾਂ ਮੁੰਡਾ ਤੁਸੀਂ ਸੁਣ ਲਓ ਗੱਲ ਜੇ ਤੁਹਾਨੂੰ
ਦੇਖੋ ਤੁਹਾਡੇ ਵੀ ਕੋਈ ਵਾਧ ਨਹੀਂ ਕਰਨੀ ਕਿਸੇ ਨੂੰ ਬਾਤ ਉੱਪਰ ਨਹੀਂ ਦੇਣੀ ਆਪਾਂ ਦੇਖੋ ਦੇਖੋ ਮੈਂ ਬਿਲਕੁਲ
ਦੇਖੋ
ਇਹ ਨਹੀਂ ਹੈਗਾ ਵੀ ਕੋਈ ਇਹੋ ਜਿਹਾ ਬੰਦਾ ਹੋਵੇ ਇਹੋ ਜਿਹਾ ਦੋ ਇਧਰ ਦੇ ਜੀ
ਉਰੇ ਆ ਕੇ ਗੱਲ ਕਰਿਓ ਦੋ
ਉਹੀ ਗੱਲ ਤਾਂ ਹੀ ਕਹਿੰਦੇ ਆ।
ਸਿਆਣੇ ਹੋਏ ਤੁਸੀਂ
ਆ ਵੀ
ਤੇਰੇ ਨਾਲ ਬਾਕੇ ਇਹ ਮੋਟਾ ਮੂੰਹ ਹੋ ਜਾਊਗਾ ਇਹਨਾਂ ਨਾਲ ਬਾਕੇ ਤੁਹਾਡਾ ਹੋ ਜਾਊਗਾ ਉਹਨਾਂ ਦੀ ਕਰ ਰਹੇ
ਯਾਰ ਅਸੀਂ ਤਾਂ
ਮੈਂ ਕਦੇ ਵੀ ਕਿਸੇ ਦਾ ਪੱਖ ਨਹੀਂ ਮੈਂ ਹਮੇਸ਼ਾ ਸੱਚਾਈ ਦਾ ਪੱਖ ਪੁੱਛਦਾ ਜਦ ਵੀ
ਵੀ ਆਪਾਂ ਯਾਰ ਕਿਸੇ ਦਾ ਯਾਰ ਗਲਤੀ ਚਲੋ ਠੀਕ ਹੈ ਚਾਹੇ ਕਿਸੇ ਚ ਹੁਣ ਚਾਹੇ ਤੁਹਾਡੇ ਚ ਚਾਹੇ
ਹਲੋ ਉਹ ਪੁੱਤ
ਪਤਾ ਇਹ ਕਹਿਣਾ ਹੈ ਨਾ
ਯਾਰ ਉਹਦੀ ਗਲਤੀ
ਨਾ ਇਹਦੀ ਸਬੂਤ ਹੈ ਸਾਡੇ ਕੋਲੇ
ਉਹਦਾ ਉਹ ਆਈ ਉਹਦਾ ਉਹ ਆ
ਇਹ ਨੈਟ ਤੇ ਪਾਉਂਗੇ ਯਾਰ
ਨਾ ਨਾ ਹੀ ਤਾਂ
ਨੈਟ ਨਹੀਂ ਮੇਰੇ ਕੋਲੇ ਹੈ ਜੀ ਇਹ।
ਕੀ ਕਰਦੇ ਹੋ ਤੁਸੀਂ
ਨਾ ਨਾ ਇਹ- ਇਹਦਾ ਪਤਾ ਲੱਗੇ ਇਹਦਾ ਫੋਨ ਚਾਹੀਦਾ ਮੇਰੇ
ਚੱਲ ਕੋਈ ਨਾ ਕੋਈ ਨਾ
ਕੋਈ ਨਾ
ਫਾਇਦਾ ਹੀ ਜੇ ਮਾਸਟਰ ਬੈਠੇ
ਆ ਬੰਦਾ ਯਾਰ ਤੂੰ ਚੁੱਪ ਕਰ ਜਾ
ਬੜੇ ਲਿਖੇ ਬੈਠੇ ਪੜ੍ਹੇ ਲਿਖੇ
ਗੱਲ ਕਰ
ਹਾਂਜੀ ਹਾਂ
ਆਪਣੇ ਇਹਦੇ ਸਹੀ ਰਹਿਣੇ
ਇਹ ਸਬੂਤ ਆ ਜੀ ਸਬੂਤ ਹਾਂ ਸਬੂਤ ਆ
ਕੱਲ ਨੂੰ ਟੀਮ ਨੇ ਕੱਲ ਨੂੰ ਟੀਮ ਨੇ ਉਹ ਕਰਤੀ ਠੀਕ ਹੈ ਵੀ ਉਹਨਾਂ ਨੇ
ਦੇਖੋ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਪਹਿਲਾਂ ਮੇਰੀ ਸੁਣ ਲਓ ਪਹਿਲਾਂ ਮੇਰੀ ਸੁਣ ਲਓ
ਦੇਖ ਨਹੀਂ ਆ ਬਾਬਾ ਉਹ ਬੋਲ ਕੇ ਡੇਰਾ ਹੋਏ ਬੋਲੇ ਸੀ ਹੁਣੇ ਬੋਲੇ
ਭਾਈ ਆਪਣੀ ਮਾਂ ਨੂੰ ਰੋਕਣਾ ਠੀਕ ਹੈ ਨਾ
ਨਾ
ਇਹ ਦੇਖੋ, ਇਹ ਬਾਤ ਹੀ ਕਰੇਗਾ
ਅੰਕਲ ਕੋਲ ਤੇ ਫਿਰ ਉਹਦੀ ਹੈ ਨਾ ਜਨਾਨੀ ਜਾਂਦੀ ਮੈਂ ਜੋ ਬੋਲਦੀ ਯਾਰ
ਨਹੀਂ ਜਨਾਨੀਆਂ ਨੂੰ ਦੋਨੇ ਤਰ੍ਹਾਂ ਰੋਕੋ ਯਾਰ
ਦੇਖੋ ਦੋਏ ਤਰ੍ਹਾਂ ਦੇਖੋ ਤੁਸੀਂ ਵੀ ਸਮਝਾਓ
ਹਾਂ ਬਾਂਦਰ ਤੁਸੀਂ ਵੀ ਘਰੇ ਜਾ ਕੇ ਕਿਹੋ ਚੰਗਾ
ਹਾਂ ਇਹ ਆਪੇ ਕਰਨਗੇ ਦੇਖੋ ਜਿਹੜਾ ਬੋਲੂਗਾ ਜਿਹੜਾ ਬੋਲੂਗਾ ਉਹਨੂੰ 50000 ਰੁਪਇਆ ਜੁਰਮਾਨਾ ਹੋਊਗਾ।
ਨਹੀਂ ਹੈਗਾ।
ਚਾਹੇ ਇਹ ਬੋਲਣ ਚਾਹੇ ਤੁਸੀਂ ਬੋਲੋ। ਗੱਲ ਆਪਾਂ ਦਾ ਦੇਖੋ ਆਹ ਪੰਚਾਇਤ ਜੁੜਦੀ ਆ ਫੇਰ ਨਾ ਮੈਨੂੰ ਕਿਹੋ।
ਹਾਂ ਠੀਕ ਹੈ ਜੀ ਮੈਂ ਤਾਂ ਆਪਾਂ ਇਹੀ ਚਾਹੁੰਦਾ ਸੀ, ਮੈਂ ਵੀ ਇਹੀ ਚਾਹੁੰਦਾ।
ਗਲਤ ਫੈਸਲਾ ਬਸ ਫਿਰ ਇਹ ਆਪਾਂ ਰੱਖ ਲਾਂਗੇ ਤੜਕੇ ਲਿਖਾਇਆ ਜਾਊਗਾ ਠੀਕ ਹੈ ਇਹ ਵੀ ਲਿਖਿਆ ਲੈਣਗੇ ਤੁਸੀਂ ਵੀ ਲਿਖਿਆ ਲਿਓ ਇੱਕ ਪਰਚਾ ਤੁਹਾਡੇ ਕੋਲੇ ਹੋਊ ਇੱਕ ਇਹਨਾਂ ਕੋਲੇ ਹੋਊ।
ਚਾਹੇ
ਜਿਹੜਾ ਵੀ ਕੋਈ ਵਾਧੀ ਕਰੂਗਾ ਉਹ ਅਗਲਾ ਆਪ ਜ਼ਿੰਮੇਵਾਰ ਹੋਊਗਾ
ਲਿਖਤੇ ਹੋ ਗਈ ਜੀ ਵੀਡੀਓ ਬਣ ਗਈ
ਹਾਂ ਹਾਂ ਲਿਖ ਲਓ।
ਸਪਸ਼ਟ ਕਹਿੰਦੇ।
ਨਾਲੇ ਪੁੱਤਰ ਐ ਬੋਲਦੇ ਟੀਵੀ
ਆ ਜਿਹੜੀ ਵੀਡੀਓ ਬਣ ਗਈ
ਉਹਨਾਂ ਨੂੰ ਕੰਟਰੋਲ ਕਰੋ ਬਿਲਕੁਲ ਹਾਂ ਬੁੜੀਆਂ ਨੂੰ ਕੰਟਰੋਲ ਕਰੋ ਵੀ ਨਾ ਭਾਈ ਕੋਈ ਵਾਧੀ
ਆਪਣੀਆਂ ਬੁੜੀਆਂ ਨੂੰ ਲੜਨਾ
ਨਹੀਂ ਠੀਕ ਹੈ
ਬਸ ਆਪਣੀ ਮਿਹਨਤ ਕਰੋ ਬਸ
ਬੋਲਣਗੇ ਉਹ ਫਿਰ ਥੋੜੇ ਪੜ ਜਾਣਗੇ
ਉਹ ਕੀ ਫਾਇਦਾ ਹੁੰਦਾ
ਚੱਲ ਠੀਕ ਹੈ ਫਿਰ ਬੰਦੇ ਦਾ ਬੰਦੀ ਕਰਨਗੇ
ਖੁੱਲਾ ਤੜਕੇ ਕਿਹੜਾ ਮੇਰਾ ਭਾਈ ਐਵੇਂ ਵੀ ਇਹਨਾਂ ਨਾਲ ਜਾ ਕੇ ਠੀਕ ਹੈ ਇਹ ਅਰਜ਼ੀ ਲਿਖਿਆ ਕੇ ਇੱਕ ਸਾਡੇ
ਦੋਵੇਂ ਵੱਲੋਂ ਲੱਗੂ ਇਹਨਾਂ ਵੱਲੋਂ ਵੀ ਲੱਗੂ।
ਆਹੋ ਇਹਨਾਂ ਵੱਲੋਂ ਵੀ ਲੱਗੂ ਇਹਨਾਂ ਇਹ ਸਮਝੌਤਾ ਲਿਖਿਆ ਜੋ ਠੀਕ ਹੈ
ਬਸ ਸਮਝੌਤਾ ਲਿਖਿਆ ਜਾਊ ਭਾਈ ਸਾਡਾ ਸਮਝੌਤਾ ਹੈ
ਕੋਈ ਬੰਦਾ ਉੱਥੇ ਟਾਈਮ ਕਰਾ ਕੇ
ਥਾਣੇ ਦੇ ਮੂਹਰੇ ਬਹਿੰਦਾ। ਥਾਣੇ ਦੇ ਨਾਲ ਲੱਗ
ਹਾਂ
ਚਾਹੇ ਉਹ ਤੋਂ ਟਾਈਪ ਕਰਵਾ ਕੇ ਉਹ ਸਮਝੌਤਾ ਕਰਵਾ ਦੋ
ਆਹ ਉਹ ਕਰਾ ਲਿਆ ਦੋ ਕਾਪੀਆਂ
ਨੰਬਰ ਇੱਕ ਇਹਨਾਂ ਨੂੰ ਪਰਚੇ ਦੇ
ਹਾਂ ਬਸ ਦੋ ਕਾਪੀਆਂ ਬਣਾ ਕੇ
ਟਾਈਪ ਕਰਵਾ ਕੇ ਹਾਂ ਕਰਾ ਲਾਂਗੇ ਹੋਰ ਛੇ ਕਾਪੀਆਂ ਉਹਨੂੰ ਮਿਲ ਜੂ ਇਹਨਾਂ ਨੂੰ ਮਿਲ
ਹਾਂ ਬਸ ਹਾਂ ਠੀਕ ਹੈ ਉਹਦਾ ਜ਼ਿੰਮੇਵਾਰ
ਜਿਹੜੀਆਂ ਉੱਤੇ ਸੱਟਾਂ ਹੋਣਗੀਆਂ ਵੀ 50000 ਰੁਪਏ ਜੁਰਮਾਨਾ
ਹਾਂ ਜੁਰਮਾਨਾ ਹੋਊਗਾ ਜਿਹੜਾ ਪਹਿਲਾਂ ਵਾਧੇ ਕਰੂਗਾ
ਹਾਂ ਉਹਨੂੰ
ਜਿਹੜਾ ਪਹਿਲਾਂ ਛੇੜਛਾੜ
ਹਾਂ
ਨਹੀਂ ਜੇ ਕੋਈ ਬੋਲਦਾ ਹੈ, ਤਾਂ ਸਾਨੂੰ ਦੱਸੋ ਯਾਰ ਅਸੀਂ ਮਾਲੇ ਜੇ ਬੈਠੇ ਸੁਣਾਵੇ
ਸਾਨੂੰ ਇੱਕ ਵਾਰ ਤਾਂ ਦੱਸੋ
ਭਾਈ ਨਾ ਦੋਨੇ ਅੰਕਲ ਉਹਨਾਂ ਕੋਲ ਯਾਰ ਗੱਲ ਕਰਿਆ ਕਰੋ ਤੁਸੀਂ ਦੋਵੇਂ ਪਾਸੇ
ਨਹੀਂ ਸਾਡੇ ਜੋ ਬਾਬਾ ਤਾਂ ਉਰੇ ਰਹਿੰਦਾ ਹੈ।
ਬਾਬਾ ਬਾਬੇ ਨੂੰ ਕਹੋ ਆ ਕੇ ਬਾਬੇ ਕੋਲ ਕੋਈ ਨਹੀਂ ਬਾਬੇ ਕੋਈ ਨਹੀਂ ਫਿਰ ਕੀ ਹੋ ਗਿਆ
ਅਸੀਂ ਤਾਂ
ਅਸੀਂ ਬਾਹਰ ਅੰਦਰ ਜਾਏ
ਪੰਚਾਇਤ ਤਾਂ ਪੰਚਾਇਤ ਹੀ ਹੁੰਦੀ ਹੈ ਜੀ
ਉਹਦਾ ਗੱਲ ਠੀਕ ਹੈ ਬਾਬੇ
ਉਹਨਾਂ ਦਾ ਸਾਂਝਾ ਆਪਦਾ ਹੀ ਡੇਰਾ ਇਹ
ਆਪਣੇ ਹੀ ਡੇਰਾ ਯਾਰ ਆਪਾਂ ਜਦੋਂ ਇਹ ਕਹਿਣਾ ਆਪਾਂ ਨੂੰ ਕਦੇ ਵੀ ਤੁਸੀਂ ਆਓ ਨਾ
ਇਹ ਦਿਨ ਰਾਤ ਹੋ
ਉਹੀ ਤਾਂ ਗੱਲ ਆ
ਆਪਾਂ ਸਾਰਾ ਹੀ ਆਪਣਾ ਹੈ ਆਪਣੇ ਹੀ ਬੰਦਾ ਆਪਣੇ ਬਾਬਾ ਆਪਣੇ ਡੇਰਾ। ਇਹਦੇ ਵਿੱਚ
ਆਪਾਂ ਤਾਂ ਦੇਖੋ ਤੁਹਾਡੇ ਨਾਲ ਖੜੇ ਹਾਂ। ਆਪਾਂ ਕਿਹੜਾ ਕੋਈ ਭਾਈ
ਸੁੱਖ ਤਾਂ ਸਾਰਿਆਂ ਦਾ ਸਾਂਝਾ ਹੁੰਦਾ ਹੈ
ਯਾਰ ਇੱਕ ਮਹੱਲੇ 'ਚ ਰਹਿੰਦੇ ਆਗੇ ਉਹੀ ਰਹਿਣਾ ਕੋਈ ਫਾਇਦਾ ਤਾਂ ਹੈ ਨਹੀਂ ਠੀਕ ਆ
ਇਹੀ ਗੱਲ ਕਹਿ ਰਿਹਾ
ਹੋ ਗਿਆ ਜੀ ਹੁਣ
ਹਾਂ ਠੀਕ ਹੈ ਵੀਰੇ ਚਲੋ
ਚਲੋ ਖਾ ਰੋਟੀਆਂ
ਕਰਕੇ ਬੇਬੇ ਇਹਨਾਂ ਨੂੰ ਨਹੀਂ ਜੀ ਬੋਲਣਾ ਦੇਖੀ ਕਰਕੇ ਇਹਨਾਂ ਨੂੰ ਠੀਕ ਹੈ ਕੈ ਵਜੇ ਆਉਣਾ
ਦੇਖੋ ਕੋਈ ਚੱਕਰ ਨਹੀਂ
ਬਸ ਦੁਕਾਨ ਤੇ ਕਦੋਂ ਮਰਜ਼ੀ ਆਈ ਕਦੋਂ ਮਰਜ਼ੀ ਆਏ
ਹਾਂ ਦੁਕਾਨ ਤੋਂ
ਚਲੋ ਕੋਈ ਗੱਲ ਨਹੀਂ ਯਾਰ ਵਿੱਕੀ ਹਾਂ ਲੜਨਾ ਨਹੀਂ ਹੈਗਾ
ਆਏ ਹੱਥ ਮਿਲਾ ਕੇ
ਭਾਈਆਂ ਵਾਂਗੂ ਰਹੋ ਆਪਾਂ ਤਾਂ ਇਹੀ ਗੱਲ
ਠੀਕ ਹੈ ਯਾਰ ਕੋਈ ਗੱਲ ਨਹੀਂ ਕੋਈ ਨਾ ਜਵਾਬ ਨਹੀਂ ਯਾਰ
ਕੋਈ ਚੱਕਰ ਨਹੀਂ।
ਬੱਚੇ ਰਲ ਮਿਲ ਕੇ
ਕਬੀਲਦਾਰ ਇਹ ਵੀ ਆ ਨਾਲ ਮਹੱਲੇ 'ਚ ਰਹਿਣਗਾ ਬਾਈ ਦੇਖ ਐ ਗੱਲ ਕਰੀ ਚੱਲ ਕਿੱਥੋਂ ਬਾਅਦ ਤੂੰ ਤਾਂ ਮੇਰੇ ਨਾਲ ਹੋ ਗਈ ਉਹ ਤਾਂ ਆਪਾਂ ਨੇ ਆਪਣੇ ਬਾਗ
ਸਾਰੇ ਨੇ ਯਾਰ ਠੀਕ ਹੈ। ਗਾਹਾਂ ਵਾਸਤੇ ਦਾ ਵਰਤੋ ਗਾਹਾਂ ਵਾਸਤੇ ਦਾ ਵਰਤੋ ਪਰ ਉਹ ਗੱਲ ਨਹੀਂ ਤੁਸੀਂ ਕਿਉਂ ਮੈਨੂੰ ਪਤਾ ਹੀ ਕਰਦੇ ਚੱਲ ਠੀਕ ਹੈ ਚੱਲ ਬਸ
ਚਲੋ ਕੋਈ ਨਾ ਕੋਈ ਨਾ ਮੈਂ ਤਾਂ ਪਰ ਪਤਾ ਕੀ
ਦੇਖੀ ਦੇਖੋ ਆਪਾਂ ਗੱਲ ਰਲ ਮਿਲ ਕੇ ਠੀਕ ਹੈ ਨਾ ਵੀਰੇ ਰਲ ਮਿਲ ਕੇ ਠੀਕ ਹੈ ਕੋਡ ਵਰਡ ਨਹੀਂ ਸਮਝ ਰਹੇ।